ਧੰਨ ਧੰਨ ਬਾਬਾ ਸ਼ੇਖ ਫਰੀਦ ਜੀ, ਜੋ ਉਹਨਾਂ ਦੀ ਇਤਿਹਾਸਿਕ ਜਗ੍ਹਾ ਕਿਲਾ ਮੁਬਾਰਕ ਵਿਖੇ ਸਥਿਤ ਹੈ, ਉਸ ਦੇ ਦਰਸ਼ਨ ਕਰਨ ਲਈ ਕਿਲਾ ਮੁਬਾਰਕ ਖੁੱਲ੍ਹ ਚੁੱਕਾ ਹੈ, ਜਿੱਥੇ ਧੰਨ ਧੰਨ ਬਾਬਾ ਸ਼ੇਖ ਫਰੀਦ ਜੀ ਨੇ 40 ਦਿਨ ਭਗਤੀ ਕੀਤੀ, ਜਿੱਥੇ ਰਾਜੇ ਨੇ ਟੋਕਰੀ ਚੁਕਾਈ ਸੀ। ਉਸ ਇਤਿਹਾਸਿਕ ਜਗ੍ਹਾ ਦੇ ਹੁਣ ਹਰ ਸੰਗਤ ਉਸ ਇਤਿਹਾਸਿਕ ਜਗ੍ਹਾ ਦੇ ਦਰਸ਼ਨ ਕਰ ਸਕਦੀ ਹੈ। ਕਰੀਬ 40 ਸਾਲਾਂ ਬਾਅਦ ਸੰਗਤਾਂ ਨੂੰ ਦਰਸ਼ਨ ਕਰਨ ਦਾ ਮੌਕਾ ਮਿਲਿਆ ਹੈ। ਇਹ ਦਰਸ਼ਨ 20 ਤਰੀਕ ਤੱਕ ਹੀ ਕਰਾਏ ਜਾਣਗੇ। 20 ਤਰੀਕ ਨੂੰ ਸਹਿਜ ਪਾਠ ਦੇ ਭੋਗ ਪਾਏ ਜਾਣਗੇ। ਉਪਰੰਤ ਨਗਰ ਕੀਰਤਨ ਕੱਢਿਆ ਜਾਵੇਗਾ। ਪੂਰਨ ਜਾਣਕਾਰੀ ਲੈਣੇ ਹਾਂ ਮੌਜੂਦਾ MLA Gurdit Singh Sekhon ਤੋਂ।
ਵਾਹਿਗੁਰੂ ਜੀ ਕਾ ਖਾਲਸਾ, waheguru ਜੀ ਕੀ ਫਤਿਹ। live ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿਲਾ faridkot, ਜੋ ਕਿ ਪਿਛਲੇ ਦਿਨਾਂ ਤੋਂ ਓਪਨ ਹੋ ਚੁੱਕਿਆ ਤੇ ਅੱਜ 17 ਤਰੀਕ ਜਿਹੜਾ ਸ਼ਾਮ ਦੇ 4:30 ਵੱਜ ਚੁੱਕੇ ਆ ਤੇ ਸੰਗਤਾਂ ਦੀ ਬੜੀ ਵੱਡੀ ਤਾਦਾਦ ਆ ਜਿਹੜੀ ਉਹ ਦਰਸ਼ਨ ਕਰਨ ਆ ਰਹੀ ਹੈ। ਸਹਿਜ ਪਾਠ ਦੇ ਜਿਹੜੇ ਭੋਗ ਆਰੰਭ ਹੋ ਚੁੱਕੇ ਨੇ, ਜਿਹੜੇ 20 ਤਰੀਕ ਨੂੰ ਉਹਨਾਂ ਦੇ ਪਾਠਾਂ ਦੇ ਭੋਗ ਪੈਣੇ ਆ ਤੇ ਉਸ ਦਿਨ ਵੀ ਸੰਗਤ ਜ਼ਰੂਰ ਪਹੁੰਚੇ। ਹੁਣ ਤੁਸੀਂ ਜਿਹੜੀਆਂ live ਤਸਵੀਰਾਂ ਦੇਖ ਰਹੇ ਹੋ ਕਿਲਾ faridkot, ਜੋ ਕਿ ਖੁੱਲ ਚੁੱਕਿਆ ਸਾਰੇ ਪੰਜਾਬ ਦੇ ਲਈ ਖੁੱਲ੍ਹਾ ਸੱਦਾ। ਆਓ ਦਰਸ਼ਨ ਕਰੋ ਬਾਬਾ ਫਰੀਦ ਜੀ ਦੇ, ਜੋ ਇਤਿਹਾਸਕ ਜਗ੍ਹਾ ਹੈਗੀ। ਬਾਕੀ ਸਹਿਜ ਪਾਠ ਦੇ ਜਿਹੜੇ ਭੋਗ ਆਰੰਭ ਹੋ ਚੁੱਕੇ ਆ, ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਨੇ, ਉਹਨਾਂ ਦੇ ਵੀ ਦਰਸ਼ਨ ਕਰੋ। ਦਿਖਾਉਣੇ ਆ ਤੁਹਾਨੂੰ ਅੰਦਰਲਾ ਦ੍ਰਿਸ਼। ਉੱਪਰ ਤੁਸੀਂ ਮੀਨਾਕਾਰੀ ਵੇਖ ਸਕਦੇ ਹੋ। ਇਹ ਮੇਨ ਦਰਵਾਜ਼ਾ ਐਂਟਰ ਹੋਣ ਦਾ। ਵੱਡੀ ਤਾਦਾਦ ਦੇ ਵਿੱਚ ਸੰਗਤ ਦਰਸ਼ਨ ਕਰਨ ਆ ਜਾ ਰਹੀ ਹੈ। live ਤਸਵੀਰਾਂ ਦੇਖ ਰਹੇ ਹੋ ਤੁਸੀਂ। ਇੱਥੇ ਲਾਈਨਾਂ ਦੇ ਵਿੱਚ ਅਲੱਗ-ਅਲੱਗ ਸੰਗਤ ਜਿਹੜੀ ਦਰਸ਼ਨ ਕਰ ਰਹੀ ਹੈ ਤੇ ਬਹੁਤ ਬਹੁਤ ਧੰਨਵਾਦ। ਮੌਜੂਦਾ MLA ਸਾਹਿਬ, ਕੀ ਕਹਿਣਾ, ਬਹੁਤ ਵੱਡੀ ਤਾਦਾਦ ਦੇ ਵਿੱਚ ਜੋ ਤੁਸੀਂ ਉਪਰਾਲਾ ਕੀਤਾ, ਸੰਗਤ ਆ ਰਹੀ ਹੈ ਤੇ ਦਰਸ਼ਨ ਕਰ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਸੁਭਾਗਾ ਦਿਨ ਹੈ, ਬੜੀ ਖੁਸ਼ੀ ਹੁੰਦੀ ਹੈ ਜਦੋਂ ਦੱਸਦੇ ਆ। ਭੈਣ ਜੀ ਨਾਲ ਮੈਂ ਹੁਣੇ ਗੱਲ ਕਰ ਰਿਹਾ ਸੀ, ਇਹ ਦਿੱਲੀ ਤੋਂ ਵਿਆਹ ਕੇ ਆਏ ਆ, 45 ਸਾਲ ਹੋ ਗਏ ਉਹਨਾਂ ਨੂੰ ਇੱਥੇ ਵਿਆਹ ਕੇ ਆਇਆਂ ਨੂੰ, ਤੇ ਅੱਜ ਪਹਿਲੇ ਦਿਨ ਦਰਸ਼ਨ ਕੀਤੇ ਆ। ਇਹ ਮਤਲਬ ਇਸ ਤਰ੍ਹਾਂ ਦੇ 80-80 ਸਾਲ ਦੇ, 90-90 ਸਾਲ ਦੇ ਬਜ਼ੁਰਗ ਇੱਥੇ ਜਿਹੜੇ ਪਹਿਲੀ ਵਾਰੀ ਨਤਮਸਤਕ ਹੋਣ ਆਏ ਆ। ਸੋ ਮੈਂ ਧੰਨਵਾਦ ਦਿੰਦਾ ਬਾਬਾ ਫਰੀਦ ਜੀ ਦਾ, ਜਿਨ੍ਹਾਂ ਨੇ ਇਸ ਨਗਰ ਦੇ ਵਿੱਚ ਚਰਨ ਪਾਏ ਤੇ ਹੁਣ ਉਹਨਾਂ ਨੇ ਸਾਨੂੰ ਇਸ ਕਾਬਲ ਬਣਾਇਆ ਕਿ ਅਸੀਂ ਉਹਨਾਂ ਦੇ ਸਥਾਨ ਤੇ ਆ ਕੇ ਦਰਸ਼ਨ ਕਰ ਸਕੀਏ। ਉਹਨਾਂ ਨੇ ਸਾਨੂੰ ਬੁਲਾਇਆ, ਬਹਾਨਾ ਬਣਿਆ, ਤੋਂ 7 ਦਿਨਾਂ ਤੋਂ ਲਗਾਤਾਰ ਸੰਗਤ ਇਸੇ ਤਰ੍ਹਾਂ ਦਰਸ਼ਨ ਕਰ ਰਹੀ ਹੈ। ਤਾਂ ਇਹ ਲਗਾਤਾਰ ਮੈਂ ਪਹਿਲਾਂ ਵੀ ਸਰਕਾਰ ਦੇ ਧਿਆਨ 'ਚ ਲਿਆ ਰਿਹਾ, ਕਿਉਂਕਿ ਪੰਜਾਬ ਦੇ ਅੰਦਰ ਟੂਰਿਜ਼ਮ ਨਹੀਂ ਹੈ। ਔਰ ਤੁਸੀਂ ਇਹ ਦੇਖੋ ਕਿ ਇੱਥੋਂ ਲਾਲ ਕਿਲਾ ਔਰ ਜੈਪੁਰ, ਜੋਧਪੁਰ, ਰਸਤੇ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਕਿਲਾ ਨਹੀਂ। ਤੁਸੀਂ ਇਹ ਬਿਲਡਿੰਗ ਦੇਖੋ, ਨਿਗਾਹ ਮਾਰੋ, ਮਹਾਰਾਜ ਸਾਹਿਬ ਦਾ ਦਰਬਾਰ, ਹੋਰ ਬੜੀਆਂ ਬਿਲਡਿੰਗਾਂ, ਹਵੇਲੀਆਂ। ਅੰਦਰ ਤੁਸੀਂ ਜਾਓਗੇ ਜਿੱਥੇ ਮਹਾਰਾਜ ਪ੍ਰਕਾਸ਼ ਹੈ, ਇਹ ਮਾਤਾ ਜੀ ਦੀ ਹਵੇਲੀ ਹੈ, ਮਹਾਰਾਜ ਬਲਵੀਰ ਸਿੰਘ ਦੇ ਧਰਮ ਪਤਨੀ। ਇੱਧਰ ਵੱਡੀ ਹਵੇਲੀ ਹਲੇ ਅਸੀਂ ਖੋਲ੍ਹੀ ਨਹੀਂ, ਕਿਉਂਕਿ ਹਲੇ ਇਹਨਾਂ ਨੂੰ ਸਾਫ਼ ਸਫਾਈ ਕਰਨ ਵਾਸਤੇ ਔਰ ਜਿਹੜਾ ਕਈ ਸਾਧਨ ਵੀ ਚਾਹੀਦੇ ਆ ਸਾਨੂੰ, ਤੇ ਇਸ ਕਰਕੇ ਹੁਣ ਅਸੀਂ ਸਿਰਫ ਬਾਬਾ ਫਰੀਦ ਜੀ ਦੇ ਉਸ ਸਥਾਨ ਦੇ ਦਰਸ਼ਨ ਕਰਾ ਰਹੇ ਹਾਂ। ਤੁਹਾਨੂੰ ਵੀ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਉਸ ਸਥਾਨ ਦੇ ਦਰਸ਼ਨ ਜ਼ਰੂਰ ਕਰਾਓ। ਔਰ ਬੜੀ ਦੂਰੋਂ ਦੂਰੋਂ ਸੰਗਤ ਆ ਰਹੀ ਹੈ ਜਿਹੜੀ ਜਿਨ੍ਹਾਂ ਦੇ ਮਨ 'ਚ ਚਾਅ ਹੈ ਬਾਬਾ ਫਰੀਦ ਜੀ ਦੇ ਚਰਨਾਂ 'ਚ ਮੱਥਾ ਟੇਕਣ ਦਾ। ਥਰੂ ਆਊਟ ਪੰਜਾਬ ਹੀ ਨਹੀਂ, ਅਦਰ ਸਟੇਟ 'ਚੋਂ ਵੀ ਲੋਕ ਆ ਜਿਹੜੇ ਆਏ ਆ। ਸਾਨੂੰ ਇੰਨੀ ਉਮੀਦ ਵੀ ਨਹੀਂ ਸੀਗੀ ਕਿ ਇੰਨੀ ਸੰਗਤ ਆਊਗੀ। ਸਾਡੇ ਜਿਹੜੇ ਪ੍ਰਬੰਧ ਹੈ ਉਹ ਵੀ ਜਿਹੜਾ ਸਾਨੂੰ ਕੱਲ੍ਹ ਉਲਾਂਭਾ ਮਿਲਿਆ ਵੀ ਤੁਹਾਡੇ ਜੀ ਪ੍ਰਬੰਧਾਂ 'ਚ ਕਮੀ ਆ, ਇਸ ਗੱਲ ਨੂੰ ਅਸੀਂ ਮੰਨਦੇ ਹਾਂ। ਪਰ ਅਸੀਂ ਬਾਬਾ ਫਰੀਦ ਜੀ ਅੱਗੇ ਅਰਦਾਸ ਕਰਦੇ ਹਾਂ ਕਿ ਬਾਬਾ ਜੀ ਸਾਡੇ ਸਿਰ ਤੇ ਹੱਥ ਰੱਖਿਓ, ਅਸੀਂ ਇਸ ਕਿਲੇ ਨੂੰ, ਇਹ ਤੁਹਾਡੇ ਚਰਨ ਛੋਹ ਸਥਾਨ ਨੂੰ ਸਾਰੀ ਦੁਨੀਆ ਨੂੰ ਦਿਖਾ ਸਕੀਏ। ਟਰਸਟ ਨਾਲ ਵੀ ਸਾਡੀ ਗੱਲਬਾਤ ਚੱਲ ਰਹੀ ਹੈ, ਇਹਨਾਂ ਦੇ ਜਿੰਨੇ, ਕਿਉਂਕਿ ਪਿਛਲੇ ਸਮੇਂ ਦੌਰਾਨ ਟਰਸਟ ਕੁਝ ਹਿੱਸੇ 'ਚ ਵੰਡਿਆ ਗਿਆ, ਦੂਜੇ ਪਰਿਵਾਰਕ ਮੈਂਬਰਾਂ ਨੂੰ ਵੀ ਮਿਲ ਕੇ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਬਾਬਾ ਫਰੀਦ ਜੀ ਦਾ ਸਥਾਨ ਹੈ ਜਿਹੜਾ, ਇਹ ਲੋਕਾਂ ਦਾ ਸਥਾਨ ਹੈ ਤੇ ਬਾਬਾ ਫਰੀਦ ਜੀ ਨੇ ਇਸ ਦੁਨੀਆ ਨੂੰ ਤਾਰਨ ਵਾਸਤੇ ਬਹੁਤ ਕੁਝ ਕੀਤਾ, ਪਰ ਰਲ ਮਿਲ ਕੇ ਉਹਨਾਂ ਦਾ ਸਥਾਨ ਜ਼ਰੂਰ ਜਿਹੜਾ ਸੰਗਤ ਨੂੰ ਸਮਰਪਿਤ ਕਰੀਏ।
ਅੱਜ 17 ਤਰੀਕ ਹੈ ਜੀ, 20 ਤਰੀਕ ਨੂੰ ਅਖੰਡ ਜਿਹੜਾ ਆਪਣਾ ਸਹਿਜ ਪਾਠ ਦੇ ਭੋਗ ਪੈਣੇ ਆ ਜੀ।
ਹਾਂਜੀ।
ਉਪਰੰਤ ਜਿਹੜਾ ਨਗਰ ਕੀਰਤਨ ਬਾਰੇ ਉਹ ਵੀ ਚਾਨਣਾ ਪਾਓ ਜੀ, ਕਿ ਇੱਥੇ ਨਿਕਲਣਾ ਤੇ ਕਿੱਥੇ ਕਿੱਥੇ ਜਾਣਾ ਜੀ।
ਹਾਂਜੀ, ਮਹਾਰਾਜ ਦਾ ਜਿਹੜਾ ਹੈਗਾ ਸਧਾਰਨ ਪਾਠ ਅਸੀਂ ਰੱਖਿਆ ਹੋਇਆ। ਇਹ ਵੀ ਸਾਡੀ ਇੱਛਾ ਸੀ ਕਿ ਅਸੀਂ ਵੱਧ ਤੋਂ ਵੱਧ ਦਿਨ, ਜਿੰਨੇ ਦਿਨ ਅਸੀਂ ਸਧਾਰਨ ਪਾਠ ਇੱਥੇ ਰੱਖਾਂਗੇ ਤੇ ਓਨੇ ਦਿਨ ਇਹ ਇੱਥੇ ਸੰਗਤ ਦਰਸ਼ਨ ਕਰਦੀ ਰਹੂਗੀ। ਨਹੀਂ ਪਹਿਲਾਂ ਸੁਖਮਨੀ ਸਾਹਿਬ ਦੇ ਪਾਠ ਦਾ ਸੀਗਾ, ਸਾਰੇ ਕਹਿ ਰਹੇ ਸੀ ਵੀ ਚਲੋ ਆਪਾਂ ਸੁਖਮਨੀ ਸਾਹਿਬ ਫਿਰ ਅਖੰਡ ਪਾਠ, ਫਿਰ ਇਹ ਸੋਚਿਆ ਕਿ ਨਹੀਂ ਸਧਾਰਨ ਪਾਠ ਰੱਖਦੇ ਹਾਂ ਵੀ ਘੱਟੋ ਘੱਟ 7 ਦਿਨ ਸੰਗਤ ਦਰਸ਼ਨ ਕਰੂਗੀ।
ਸੰਗਤਾਂ ਨੂੰ ਮੌਕਾ ਮਿਲ ਜੂ ਦਰਸ਼ਨ ਕਰਨ ਦਾ।
ਹਾਂ, ਤਾਂ ਠੀਕ ਜਿਹੜਾ 7:30 ਵਜੇ 20 ਤਰੀਕ ਨੂੰ ਅਸੀਂ ਭੋਗ ਆ ਜਿਹੜਾ ਸ਼ੁਰੂ ਕਰ ਦਿਆਂਗੇ। 8 ਵਜੇ ਰਾਈਟ ਭੋਗ ਪਾ ਕੇ ਫਿਰ ਨਗਰ ਕੀਰਤਨ ਇੱਥੋਂ 8 ਵਜੇ ਤੁਰਨਾ।
8 ਵਜੇ ਨਗਰ ਕੀਰਤਨ ਸਾਹਿਬ ਤੁਰੂਗਾ ਔਰ faridkot ਤੋਂ ਹੁੰਦਾ ਹੋਇਆ ਕਿਲਾ ਮੁਬਾਰਕ ਦੇ ਬਾਹਰ ਹੁੰਦਾ ਹੋਇਆ, ਹੁੱਕੀ ਵਾਲਾ ਚੌਂਕ ਹੁੰਦਾ ਹੋਇਆ, ਘੰਟਾ ਘਰ ਹੁੰਦਾ ਹੋਇਆ, ਭਾਈ ਕਨ੍ਹਈਆ ਜੀ ਚੌਂਕ ਹੁੰਦਾ ਹੋਇਆ, ਸਾਦਕ ਚੌਂਕ ਤੋਂ ਹੁੰਦਾ ਹੋਇਆ, ਵਾਇਆ ਜਿਹੜਾ ਪਿਪਲੀ ਪੱਖੀ ਗੋਲੇ ਵਾਲਾ ਤੇ ਅਖੀਰ ਝਾੜੀ ਵਾਲਾ ਆਪਣਾ ਜਿਹੜਾ ਸਥਾਨ ਹੈ ਉੱਥੇ ਜਾ ਕੇ ਸਮਾਪਤ, ਮਤਲਬ ਅੱਗੇ ਫਿਰੋਜ਼ਪੁਰ ਦੇ ਹਵਾਲੇ ਕਰ ਦਿਆਂਗੇ। ਬਹੁਤ ਸਾਰੀ ਸੰਗਤ ਸਾਡੀ ਅਨੰਦਪੁਰ ਸਾਹਿਬ ਤੱਕ ਵੀ ਜਾਊਗੀ। ਜਿਹੜਾ ਨਗਰ ਕੀਰਤਨ ਆ faridkot ਤੋਂ 20 ਤਰੀਕ ਨੂੰ ਚੱਲੂਗਾ, ਰਸਤੇ 'ਚ 21 ਨੂੰ ਪੜਾਅ ਕਰੂਗਾ ਤੇ 22 ਤਰੀਕ ਨੂੰ ਜਿਹੜਾ ਹੈਗਾ ਉਹ ਆਪਣਾ ਅਨੰਦਪੁਰ ਸਾਹਿਬ ਪਹੁੰਚ ਜਾਊਗਾ। ਸੋ ਕਾਫੀ ਲੰਮਾ ਪੈਂਡਾ ਤੇ ਸੰਗਤ ਨੂੰ ਬੇਨਤੀ ਹੈ ਕਿ ਉਹ 7 ਵਜੇ ਇੱਥੇ ਪਹੁੰਚ ਜਾਣ ਤੇ ਮਹਾਰਾਜ ਦੀਆਂ ਖੁਸ਼ੀਆਂ ਲੈਣ ਤੇ ਬਾਬਾ ਜੀ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਅਸੀਂ ਉਹਨਾਂ ਦੀ ਸੇਵਾ ਕਰਨ ਦੇ ਕਾਬਲ ਬਣ ਸਕੀਏ, ਕਿਉਂਕਿ ਉਹਨਾਂ ਨੇ ਜਿਸ ਜਗ੍ਹਾ ਤੇ ਮਿੱਟੀ ਦੀ ਟੋਕਰੀ ਸਿੱਟੀ ਹੈ ਉਹ ਅੱਜ ਵੀ ਜਗ੍ਹਾ ਅਮਰ ਹੈ ਔਰ ਇਹ ਰਹਿੰਦੀ ਦੁਨੀਆ ਤੱਕ ਅਮਰ ਰਹਿਣੀ ਆ। ਇੱਥੇ ਬੈਠ ਕੇ ਬਾਬਾ ਜੀ ਨੇ ਤਪ ਕੀਤਾ ਔਰ ਇਹ ਸ਼ਹਿਰ ਨੂੰ ਆਸ਼ੀਰਵਾਦ ਦਿੱਤਾ ਕਿ ਸਦਾ ਆਬਾਦ ਰਹੇਗਾ। ਸੋ ਅਸੀਂ ਉਹਨਾਂ ਦੇ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਔਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਵੀ, ਜਿਨ੍ਹਾਂ ਨੇ 350 ਸਾਲ ਪਹਿਲਾਂ ਬਲੀਦਾਨ ਦੇ ਕੇ ਸਾਨੂੰ ਇਸ ਕਾਬਲ ਬਣਾਇਆ ਕਿ ਅਸੀਂ ਉਹਦਾ ਨਾਮ ਜਪ ਸਕੀਏ। waheguru ਜੀ ਕਾ ਖਾਲਸਾ।
ਆ ਜਾਓ ਜੀ, ਆਜੋ ਸਾਹਮਣੇ ਸ਼ੀਸ਼ੇ ਵਿੱਚ।
ਸਾਧ ਸੰਗਤ ਜੀ, ਉਹ ਜਗ੍ਹਾ ਜਿੱਥੇ ਸ਼ੇਖ ਫਰੀਦ ਜੀ ਨੇ
ਜਿੱਥੇ ਬਾਬਾ 40 ਤਪ ਕੀਤਾ, 40 ਤਪ ਕੀਤਾ ਅੰਦਰ ਬੈਠ ਤੇ ਪਹਿਲੀ ਗਾੜੀ ਟੋਕਰੀ ਹੋਈ ਤੇ ਗਾੜੀ ਇੱਥੇ ਮਾਫੀ ਮੰਗੇ ਰਾਏ ਨੇ
ਤਪ ਕੀਤਾ ਤੇ ਜਿਹੜੀ ਗਾਰੇ ਵਾਲੀ ਟੋਕਰੀ ਇਸ ਜਗ੍ਹਾ ਤੇ। ਹਾਂਜੀ ਹਾਂਜੀ ਹਾਂਜੀ, ਤੁਸੀਂ ਸੁਣ ਰਹੇ ਹੋ ਇਤਿਹਾਸ ਇੱਥੋਂ ਦਾ,
ਉਹਨਾਂ ਜਾ ਭਰਾ
ਜਿਹੜੇ ਚਿਰਾਗ ਜਗ ਰਹੇ ਨੇ।
ਆ ਮੁੰਡਾ ਆ ਗਿਆ।
waheguru, ਦਰਸ਼ਨ ਕਰੋ ਜੀ। ਕਿਲਾ ਮੁਬਾਰਕ ਜਿਹੜਾ faridkot ਕਿਲੇ ਦੇ ਵਿੱਚ
ਆ ਜਾਓ ਜੀ, ਆ ਜਾਓ, ਆ ਜਾਓ ਸਾਹਮਣੇ।
ਖੁੱਲੇ ਦਰਸ਼ਨ ਨਾਲ ਸੰਗਤਾਂ ਨੂੰ ਕਰ ਸਕਦੇ ਹੋ। waheguru, ਦੇਖੋ ਜੀ, live ਤਸਵੀਰਾਂ ਦੇਖ ਰਹੇ ਹੋ ਤੁਸੀਂ।
ਸਾਹਮਣੇ ਜਗ੍ਹਾ ਜੀ, ਦਰਸ਼ਨ ਕਰਕੇ ਸ਼ੀਸ਼ੇ ਵਿੱਚ ਜੀ, ਉਹੀ ਜਗ੍ਹਾ ਜੀ
ਉਹ ਪਾਣੀ ਚੜਿਆ ਨਹੀਂ
ਸਾਹਮਣੇ ਸ਼ੀਸ਼ੇ ਵਿੱਚ ਦਰਸ਼ਨ ਕਰੋ ਜਗ੍ਹਾ ਜੀ।
ਦੇਖੋ ਜੀ, ਦੇਖੋ।
ਅੱਛਾ ਲਗਾ ਅੰਦਰ।
ਆ ਜਾਓ ਜੀ, ਆਹ ਸਾਹਮਣੇ ਸ਼ੀਸ਼ੇ ਵਿੱਚ ਜਗ੍ਹਾ ਤੁਸੀਂ ਦਰਸ਼ਨ ਕਰਕੇ ਜਿੱਥੇ ਤਪ ਕੀਤਾ ਉਹ ਬਾਬਾ ਫਰੀਦ ਨੇ 40 ਦਿਨ ਬਹਿ ਗਏ।
waheguru waheguru,
ਸ਼ੀਸ਼ੇ ਵਿੱਚ ਬਾਬਾ ਜੀ ਦੇ ਦਰਸ਼ਨ ਕਰਦੇ ਆ।
ਹੋਏ ਜਾ ਲੱਭਦਾ ਨੇ ਹੋ ਗਿਆ, ਲੱਭਦਾ ਕੂੜਾ ਨੇ ਹੋ, ਕਿਚੜ ਝੱਤ ਲਗਾਈ ਐ, ਛੱਪਰ ਟੁੱਟੈ ਮੇਹੋ, ਛੱਪਰ ਟੁੱਟੈ ਮੇਹੋ।
ਕਿਆ ਬਾਤ ਹੈ।
ਫਰੀਦਾ ਗਣੀਏ ਨਿਕਲ ਦੂਰ ਕਰ ਬਲੀ
waheguru waheguru.
ਰਹਾ ਤਾ ਟੁੱਟੈ ਨਿਓ। ਫਰੀਦਾ ਇੰਨੀ ਨਿੱਕੀ ਜਗ੍ਹਾ ਸੈ ਗੁਹਾ ਜਿਉ ਅਜ ਫਰੀਦਾ ਕੁੰਜੜਾ ਸੈ ਕੁਹਾ ਪੀਓ।
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਕਰ ਰਹੇ ਹੋ, ਵੱਡੀ ਤਾਦਾਦ ਦੇ ਵਿੱਚ ਸੰਗਤਾਂ ਆ ਰਹੀਆਂ, ਤੁਹਾਨੂੰ ਇਸ ਭਾਵਾ ਮੌਕਾ ਮਿਲਿਆ ਵੀ ਤੁਸੀਂ ਦਰਸ਼ਨ ਕਰਵਾ ਰਹੇ ਹੋ ਸੰਗਤਾਂ ਦੇ।
ਬਹੁਤ ਨਹੀਂ, ਦੇਖੋ, ਇਹ ਅਕਾਲ ਪੁਰਖ ਦੀ ਮਿਹਰ ਹੈ ਜੀ ਸਾਰੇ faridkot ਦੇ ਉੱਤੇ। ਉਹ waheguru ਨੇ ਹੀ ਇਹ ਉਪਰਾਲਾ ਕੀਤਾ ਤੇ ਸਾਰੀ ਸੰਗਤ ਜਿਹੜੀ ਦਰਸ਼ਨ ਕਰ ਰਹੀ ਹੈ, ਬਹੁਤ ਵਧੀਆ ਲੱਗ ਰਿਹਾ। ਪੂਰੇ faridkot ਹਲਕੇ ਨੂੰ ਨਹੀਂ, ਪੂਰੇ ਪੰਜਾਬ ਦੇ ਵਿੱਚੋਂ ਦੂਰੋਂ ਦੂਰੋਂ ਜਿਹੜੀਆਂ ਸੰਗਤਾਂ ਆ ਰਹੀਆਂ। ਅਸੀਂ faridkot ਵਾਸੀ ਜਿਹੜੇ ਉਹ ਬੜੇ ਭਾਗਾਂ ਵਾਲੇ ਆ, ਜਿੱਥੇ ਕਿ ਇੰਨੇ ਜਿਹੜੀਆਂ ਮੈਂ ਕਹੂੰ ਭਾਗਾਂ ਵਾਲੀਆਂ ਸੰਗਤਾਂ ਦੇ ਦਰਸ਼ਨ ਅਸੀਂ ਕਰ ਰਹੇ ਹਾਂ। ਵਾਹਿਗੁਰੂ ਜੀ ਕਾ।
ਧੰਨਵਾਦ।
ਉਹ ਜਗ੍ਹਾ ਬਾਬੇ ਤੇ ਇਹ ਪੰਜਾਬ ਸਰਕਾਰ ਦਾ ਬੜਾ ਹੀ ਉਪਰਾਲਾ, ਮੈਂ ਤਾਂ ਧੰਨਵਾਦ ਕਰਦਾ ਇਹਨਾਂ ਦਾ ਕਿ ਇਹ ਜਗ੍ਹਾ ਜੋ ਵੇਖੀ ਨਹੀਂ ਸੀ ਕਿਸੇ ਨੇ, ਅੱਜ ਸੰਗਤਾਂ ਦਾ ਹੜ੍ਹ ਆ ਗਿਆ। ਇੰਨੀਆਂ ਸੰਗਤਾਂ ਆਉਂਦੀਆਂ ਨੇ ਵੇਖਣ ਵਾਸਤੇ। ਅਸੀਂ ਤਰਸਦੇ ਸੀ, ਸਾਡੇ ਨੈਣ ਤਰਸਦੇ ਸੀ ਵੀ ਬਾਬਾ ਜੀ ਦੀ ਜਗ੍ਹਾ ਵੇਖਣੀ ਹੈ ਜਿੱਥੇ ਬਾਬਾ ਜੀ ਨੇ ਟੋਕਰੀ ਰੱਖੀ ਸੀ। ਸੋ ਗੁਰਮੁਖ ਪਿਆਰਿਓ, ਅੱਜ ਇਸ ਸ਼ਹਿਰ ਦਾ ਨਾਂ ਬਾਬਾ ਜੀ ਦੇ ਨਾਂ ਦੇ ਉੱਤੇ ਹੋਇਆ, ਕੋਟ ਦਾ ਫਰੀਦ। ਫਰਕ ਹੈ ਵੀ ਕੋਟ ਫਰੀਦ, ਆਪਾਂ faridkot ਕਹਿੰਦੇ ਹਾਂ, ਕੋਟ ਦਾ ਭਾਵ ਕਿਲ੍ਹਾ। ਇਹ ਬਾਬਾ ਸ਼ੇਖ ਜੀ ਨੇ ਇਸ ਧਰਤੀ ਨੂੰ ਭਾਗ ਲਾਏ। ਸੋ ਗੁਰਮੁਖ ਪਿਆਰਿਓ, ਅੱਜ ਬੜਾ ਸ਼ਲਾਘਾਯੋਗ ਕਦਮ ਚੱਕਿਆ ਇਹਨਾਂ ਨੇ। ਮੈਂ ਕਹਿੰਦਾ ਇਸ ਪਰਿਵਾਰ ਦੀ ਸਦਾ ਚੜ੍ਹਦੀ ਕਲਾ ਕਰੇ, ਇਹ ਸਰਕਾਰ ਨੂੰ ਦਿਨੋਂ ਦਿਨ ਤਰੱਕੀ ਮਾਲਕ ਬਖਸ਼ੇ, ਚੜ੍ਹਦੀ ਕਲਾ ਰੱਖੇ। ਗੁਰਮੁਖ ਪਿਆਰਿਓ, ਬੜੀ ਤਰੱਕੀ ਕੀਤੀ ਹੈ। ਅਸੀਂ ਜੋ ਦਰਸ਼ਨ ਕਰ ਰਹੇ ਹਾਂ, ਦਰਸ਼ਨ ਕਰ ਰਹੇ ਹਾਂ ਸਾਰੇ ਇਲਾਕੇ, ਕੋਈ ਗਰੀਬ ਆ, ਕੋਈ ਅਮੀਰ ਆ, ਕੋਈ ਅਪਾਹਜ, ਸਾਰੇ ਆ ਕੇ ਇੱਥੇ ਦਰਸ਼ਨ ਕਰਦੇ ਨੇ, ਬਾਬਾ ਜੀ ਨੂੰ ਨਮਸਕਾਰ ਕਰਦੇ ਨੇ। ਬਾਬਾ ਜੀ ਨੇ ਇਸ ਧਰਤੀ ਨੂੰ ਭਾਗ ਲਾਏ, faridkot ਨੂੰ ਭਾਗ ਲਾਏ। ਮੈਂ ਇੱਕ ਤਜਰਬਾ ਕਰਕੇ ਜ਼ਿੰਦਗੀ ਵਿੱਚ ਵੇਖ ਲਿਆ, ਉਹ ਕੀ ਆ, ਜਿਹਨੇ ਆ ਕੇ ਬਾਬਾ ਫਰੀਦ ਜੀ ਦੀ ਸ਼ਰਨ ਲੈ ਲਈ ਆ ਨਾ, ਤੇ ਬਾਬਾ ਫਰੀਦ ਨੇ ਉਹਨੂੰ ਆਪਦੇ ਕਲਾਵੇ ਵਿੱਚ ਲੈ ਲਿਆ। ਕਿਸੇ ਚੀਜ਼ ਦਾ ਉਹਦੇ ਕੋਲ ਘਾਟਾ ਨਹੀਂ, ਕੋਠੀਆਂ ਬਣ ਗਈਆਂ, ਗੱਡੀਆਂ ਲੈ ਲਈਆਂ। ਸੋ ਮੈਂ ਆਪਣੇ ਉੱਤੇ ਗੱਲ ਕਹਿਣਾ ਬਈ ਗਰੀਬੀ ਤੋਂ ਉੱਠ ਕੇ ਅਸੀਂ ਇਹ ਸਮਝਦੇ ਵੀ ਕੋਈ ਇੱਕ ਮਰਲਾ ਥਾਂ ਦਾ ਨਹੀਂ ਇੱਥੇ ਲੈ ਸਕਦਾ, ਔਰ ਬਾਬੇ ਦੀ ਐਡੀ ਕਿਰਪਾ ਹੋ ਗਈ, ਅੱਜ ਬੱਲੇ ਬੱਲੇ ਹੋਈ ਆ। ਗੁਰਮੁਖ ਪਿਆਰੋ, ਕਿਹਦੀ ਕਿਰਪਾ? ਬਾਬੇ ਦੀ ਕਿਰਪਾ। ਬਾਬਾ ਜੀ ਕਹਿੰਦੇ ਨੇ, ਫਰੀਦਾ ਜੇ ਤੂੰ ਅਕਲ ਲਤੀਫ ਹੈ, ਜੇ ਤੂੰ ਅਕਲ ਵਾਲਾ ਨਾ, ਤੇ ਫਿਰ ਕਾਲੇ ਲਿਖ ਨਾ ਲੇਖ, ਆਪਦੀ ਜ਼ਿੰਦਗੀ 'ਚ ਕੋਈ ਮਾੜਾ ਕੰਮ ਨਾ ਕਰ, ਭਲਾ ਕਰ। ਜੇ ਤੂੰ ਤੇਰਾ ਬੁਰਾ ਵੀ ਕਰਦਾ ਉਹਦਾ ਭਲਾ ਕਰ। ਜੇ ਤੂੰ ਅਕਲ ਲਤੀਫ ਕਾਲੇ ਲਿਖ ਨਾ ਲੇਖ, ਕਹਿੰਦੇ ਆਪਣ ਦੇ ਗਰੀਬਾਨ ਮੈਂ ਸਿਰ ਨੀਵਾਂ ਕਰ ਦੇਖ। ਆਪਣੇ ਹਿਰਦੇ ਵਿੱਚ ਨਿਗਾਹ ਮਾਰ ਕੇ ਤੂੰ ਕਿੰਨਾ ਕੁ ਚੰਗਾ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਕਿਸੇ ਨੂੰ ਮਾੜਾ ਨਾ ਕਹੋ। ਘਟ ਘਟ ਮੈਂ ਹਰ ਜੂ ਵਸੈ, ਸੰਤਨ ਕੇ ਉਪਕਾਰ। ਪਰਮਾਤਮਾ ਹਰੇਕ ਦੇ ਹਿਰਦੇ ਵਿੱਚ ਵਸਦਾ, ਕਿਸੇ ਦੇ ਹਿਰਦੇ ਨੂੰ ਠੇਸ ਨਾ ਪਹੁੰਚਾ। ਜੇ ਉਹਦੇ ਹਿਰਦੇ ਨੂੰ ਠੇਸ ਪਹੁੰਚਾਵਾਂਗੇ, ਪਰਮਾਤਮਾ ਦੇ ਹਿਰਦੇ ਨੂੰ ਠੇਸ ਪਹੁੰਚਾਵਾਂਗੇ। ਸੋ ਬੜਾ ਉਪਰਾਲਾ ਕੀਤਾ, ਅਰਦਾਸ ਵਿੱਚ ਸ਼ਾਮਲ ਹੋਏ। ਤੂੰ ਠਾਕਰ ਤੁਮ।
ਨਾਨਕ ਪਾਏ ਸੱਚਾ ਸੋਏ, ਸੁਖ ਪਾਇਆ ਫਿਰ ਦੁਖ ਨ ਹੋਏ, ਸੁਖ ਪਾਇਆ।
waheguru ਜੀ ਕੀ ਫਤਿਹ। live ਤਸਵੀਰਾਂ ਦੇਖ ਰਹੇ ਹੋ ਕਿਲਾ faridkot, ਜਿਸ ਦੇ ਦਰਸ਼ਨ ਕਰ ਰਹੇ ਹੋ ਤੁਸੀਂ। ਉੱਪਰ ਮਹਾਰਾਜ ਸੁਸ਼ੋਭਿਤ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਨੇ, ਉੱਥੇ ਦਰਸ਼ਨ ਕਰਵਾ ਰਹੇ ਹਾਂ ਤੁਹਾਨੂੰ।
waheguru waheguru ਜੀ।
ਵਾਹੇ ਠਾਠਾ ਮਾਰਦਾ ਕੱਟ
ਸਤਨਾਮ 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 ਜੀ, waheguru waheguru।
ਧੰਨ ਧੰਨ ਬਾਬਾ ਫਰੀਦ ਜੀ ਦੇ ਦਰਸ਼ਨ ਕਰਨ ਜਾ ਰਹੇ ਆ।
ਸਤਨਾਮ ਨਾਨਕ ਹੋ ਬਿਜੋ ਸਜੋ ਕੰਬਣੀ ਅੰਦਰੋਂ ਵਰਸੈ ਰੁਖੀ ਸੁਖੀ
ਉਹ ਵਿਚਾਲੇ ਲਾ ਲਓ, ਵਿਚਾਲੇ ਉਹ ਪਾਈਪ ਇੱਥੇ ਲਾ ਲਓ।
ਨਹੀਂ ਨਹੀਂ, ਇੰਨਾ ਕੁਛ ਲੋੜ ਹੀ ਨਹੀਂ ਹੈਗੀ,
ਉਹ ਪਾਈਪ ਉੱਤੇ ਲਾ ਲਓ ਵਿਚਾਲੇ, ਪਰ ਧੱਕਾ ਨਹੀਂ ਵੱਜਦਾ ਫਿਰ, ਆਹੀ ਲੰਘਾ ਲਿਓ ਸਾਰੇ।
ਠੰਡਾ ਪਾਣੀ ਪੀਵੋ
ਮੰਨ ਲਓ, ਮੰਨ ਲਓ, ਮੰਨ ਲਓ, ਬਹੁਤ ਭੀੜ ਆ ਬਾਹਰ।
ਹੁਣ ਕਰੀਏ।
waheguru waheguru. Live ਤਸਵੀਰਾਂ
ਜਗ੍ਹਾ ਦਰਸ਼ਨ ਕਰ ਲਓ, ਸਾਹਮਣੇ ਸ਼ੀਸ਼ਾ ਲੱਗਾ, ਜਗ੍ਹਾ ਦੀਦੀ ਹੈ ਜੀ। ਆਵੇ ਸਾਹਮਣੇ ਜਗ੍ਹਾ ਦੀਦੀ ਸੀ ਜਗ੍ਹਾ ਜੀ, ਸਾਹਮਣੇ ਉਹ ਚਿਰਾਗ ਜਗੀ ਜਾਂਦਾ ਵੱਡੇ ਜੀ, ਉਹੀ ਜਗ੍ਹਾ ਇੱਧਰ ਆਈ। ਆਜੋ ਜੀ, ਆਜੋ
ਤੁਸੀਂ ਦਰਸ਼ਨ ਕਰੋ। ਸਾਹਮਣੇ ਜੋ ਜਗ੍ਹਾ ਬਾਬਾ ਜੀ ਦੇ ਚਿਰਾਗ ਜਗ ਰਹੇ ਨੇ, ਸਾਰੇ ਦਰਸ਼ਨ ਕਰੋ।
ਆਜੋ, ਸਾਹਮਣੇ ਜਗ੍ਹਾ ਦੀ ਸ਼ੀਸ਼ੇ ਵਿੱਚ ਜਗ੍ਹਾ ਦਰਸ਼ਨ ਕਰ ਲਓ ਸਾਹਮਣੇ।
ਇਹ ਇਤਿਹਾਸਕ ਜਗ੍ਹਾ ਜੀ, ਜਿੱਥੇ ਬਾਬਾ ਜੀ ਨੇ ਟੋਕਰੀ ਚੱਕੀ ਸੀ, ਇਹ ਉਹ ਜਗ੍ਹਾ ਇਤਿਹਾਸਕ ਜਗ੍ਹਾ ਜੀ। ਧੰਨ ਧੰਨ ਬਾਬਾ ਸ਼ੇਖ ਫਰੀਦ ਜੀ ਦੇ ਦਰਸ਼ਨ ਕਰੋ, ਚਿਰਾਗ ਜਗੀ ਜਾਂਦੇ ਨੇ।
ਆਜੋ ਜੀ, ਆਜੋ। ਆ ਰਹਿ ਤੂੰ ਮੇਰੇ ਕੋਲ ਕਰ ਲਈ।
ਹੋਏ ਹੋਏ ਸਭ ਮਿਲेंगे,
ਬਚੇ ਸ਼ਰਨ ਜੋ ਹੋਏ,
ਖੰਡਾ ਜਾ ਕੇ ਹਾਥ ਮੇ
ਕਲਗੀ ਸੋਹੈ ਸੀਸ,
ਸੋ ਹਮਾਰੀ ਰਕਸ਼ਾ ਕਰੇ ਗੁਰ ਕਲਗੀਧਰ।
ਗੁਰੂ ਕਲਗੀਧਰ ਜਗਦੀਸ਼,
ਸਿਮਰੋ ਸੋ ਪਹਿਚਾਨੀਐ,
ਜੋ ਲੜੈ ਦੀਨ ਕੇ ਹੇਤ,
ਪੁਰਜਾ ਪੁਰਜਾ ਕਟ ਮਾਰੈ,
ਕਬਹੂ ਨ ਛਾਡੈ ਖੇਤ,
ਪੁਰਜਾ ਪੁਰਜਾ ਕਟ ਮਾਰੈ।
ਕਬਹੂ ਨ ਛਾਡੈ ਖੇਤ।
ਬੋਲੇ ਸੋ waheguru ਜੀ ਕਾ ਖਾਲਸਾ, ਸ੍ਰੀ waheguru ਜੀ। ਤੇਗ ਬਹਾਦਰ ਕੇ ਚਲਤ ਭਇਓ ਜਗਤ ਮੈਂ ਸੋਗ, ਹੈ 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 ਸਭ ਜਗ ਕੀਓ, ਜੈ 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 ਸੁਰ ਲੋਕ। ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ, ਕਰ ਨਾਮ ਆਵੈ ਤਾਏ। ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਕਰ ਨੌ ਨਿਧ ਆਵੈ ਤਾਏ। ਤੇਗ ਬਹਾਦਰ ਸਿਮਰੀ, ਗੁਰੂ ਤੇਗ ਬਹਾਦਰ। ਪ੍ਰਥਮ ਭਗਉਤੀ ਸਿਮਰ ਕੈ, ਪ੍ਰਥਮ ਭਗਉਤੀ ਸਿਮਰ, ਗੁਰੂ ਨਾਨਕ ਲਈ ਧਿਆਏ। ਤੇਗ ਬਹਾਦਰ ਸਿਮਰੀ, ਗੁਰੂ ਤੇਗ ਬਹਾਦਰ ਸਿਮਰੀ, ਕਰ ਨੌ ਨਿਧ ਆਵੈ ਤਾਏ। ਗੁਰੂ ਤੇਗ ਬਹਾਦਰ। ਫਿਰ ਅੰਗਦ ਗੁਰ ਤੇ ਅਮਰਦਾਸ, ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸ ਹੋਈ ਸਹਾਇ। ਤੇਗ ਬਹਾਦਰ ਸਿਮਰ, ਗੁਰੂ ਤੇਗ ਬਹਾਦਰ। ਅਰਜਨ ਹਰ ਗੋਬਿੰਦ ਨੂੰ, ਅਰਜਨ ਹਰ ਗੋਬਿੰਦ ਸਿਮਰੋ ਸ੍ਰੀ ਹਰਿ ਰਾਏ। ਤੇਗ ਬਹਾਦਰ ਸਿਮਰ, ਗੁਰੂ ਤੇਗ ਬਹਾਦਰ। ਕ੍ਰਿਸ਼ਨ ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਸ੍ਰੀ ਹਰਿ ਕ੍ਰਿਸ਼ਨ ਧਿਆਈ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ, ਤੂੰ ਤੇਗ ਬਹਾਦਰ, ਸਭ ਥਾਈ ਹੋਣਾ ਜੀ ਸਹਾਇ। ਤੂੰ ਤੇਗ ਬਹਾਦਰ ਸਿਮਰਿਐ। waheguru ਜੀ ਕਾ ਖਾਲਸਾ।
ਕਾ ਖਾਲਸਾ, waheguru ਫਤਿਹ।
ਤੁਮ ਤੇ ਹੋਏ ਸੋ ਆਗਿਆ,
ਸਦਾ ਕੁਰਬਾਨੀ ਇਹ ਅਰਦਾਸ
ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ
ਤੇਰਾ waheguru.
ਕਉ ਨਾਨਕ ਸਭ ਤੇਰੀ ਵਡਿਆਈ। ਆਗੇ ਅਰਦਾਸ ਗੁਰਦਾਸ ਗੁਰੂ
ਆਜੋ ਸੰਗਤ ਆਜੋ ਆਜੋ।
waheguru. ਆ ਜਾਓ, ਆਓ ਜੀ ਆਓ।
ਦਸਾਂ ਪਾਤਸ਼ਾਹੀਆਂ ਦੇ ਪਾਵਨ ਸਰੂਪ ਧੰਨ ਧੰਨ ਸਾਹਿਬ ਸਾਹਿਬ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਬੋਲੋ ਜੀ। guru ਜੀ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਹਟੀਆਂ ਜਪੀਆਂ ਤਪੀਆਂ। ਜਿਸ ਕੇ ਸਹਿ ਉੱਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਕੋ ਨ ਜਾਣੈ ਮਾਇਆ ਮਨ ਮਾਤਾ, ਮਰਨਾ ਜੀਤ ਨ ਆਵੈ। ਮੇਰੇ ਰਾਮ ਜਮ ਨਹੀਂ ਆਵੈ ਮੇਰੇ ਰਹਾਉ। ਜੋ ਤੇਰੇ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਤੇਰੀ ਬਖਸ਼ ਨ ਮੇਟੈ ਕੋਈ, ਸਤਿਗੁਰ ਕਾ ਦਿਲਾਸਾ। ਨਾਮ ਧਿਆਇਨ ਸੁਖ।
ਮਾਤਾ ਜੀ, ਮਾੜਾ ਰਸਤੇ 'ਚ ਗਾਵਾਂਗੇ ਖੜ ਜਾਓ ਜੀ। ਆਜੋ ਆਜੋ, ਸਾਹਮਣੇ ਮੱਥਾ ਟੇਕ ਕੇ ਜੀ, ਸ਼ੀਸ਼ੇ ਵਿੱਚ ਮੱਥਾ ਟੇਕ ਕੇ। ਆਜੋ ਜੀ, ਮਾੜੇ ਖੜੋ ਜੀ, ਇੱਕ ਮਿੰਟ ਖੜੋ ਜੀ, ਇੱਕ ਮਿੰਟ, ਇੱਕ ਮਿੰਟ ਖੜੋ।
ਇਹ ਉਹ ਇਤਿਹਾਸਿਕ ਜਗ੍ਹਾ ਜਿੱਥੇ 40 ਦਿਨ ਬਾਬਾ ਜੀ ਨੇ ਭਗਤੀ ਕੀਤੀ ਤੇ ਉੱਥੇ ਹੀ ਸਥਾਨ ਤੇ ਟੋਕਰੀ ਚੁਕਾਈ ਗਈ ਸੀ ਰਾਜੇ ਵੱਲੋਂ।
ਸਾਹਮਣੇ ਸ਼ੀਸ਼ੇ ਵਿੱਚ ਜਗ੍ਹਾ ਦਿੱਤੀ ਹੈ। ਆ ਸਾਹਮਣੇ ਸ਼ੀਸ਼ਾ ਲੱਗਾ ਰਿਹਾ ਜੀ, ਜਗ੍ਹਾ ਦਿੰਦੀ ਹੈ, ਆਜੋ ਜੀ।
ਧੰਨ ਧੰਨ ਬਾਬਾ ਸ਼ੇਖ ਫਰੀਦ ਜੀ ਨੂੰ ਟੋਕਰੀ ਚੁਕਾਈ ਗਈ ਸੀ।
ਆ ਲੈ ਜਾਓ ਜੀ, ਚਲੋ ਆਜੋ, ਦੇਖੋ ਜੀ,
ਇਹ ਉਹ ਇਤਿਹਾਸਕ ਜਗ੍ਹਾ, ਦਰਸ਼ਨ ਕਰ ਰਹੀ ਹੈ ਸੰਗਤ।
ਸਾਹਮਣੇ ਸ਼ੀਸ਼ੇ ਵਿੱਚ ਜਗ੍ਹਾ ਦਿੰਦੀ ਹੈ ਬਾਬੇ ਦੀ। ਬਾਬੇ ਜੀ ਮਹਾਰਾਜ ਤੁਰੇ ਚਲੋ ਸੰਗਤ। ਆਜੋ ਜੀ, ਆਜੋ, ਤੁਰਿਓ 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 ਤੁਰਿਓ। ਲਈ ਚਲੋ ਪ੍ਰਸ਼ਾਦ, ਲਈ ਚਲੋ, ਲਈ ਚਲੋ। ਸਾਹਮਣੇ ਸ਼ੀਸ਼ੇ ਵਿੱਚ ਦਰਸ਼ਨ ਕਰੀ ਚਲੋ ਜੀ। ਇੱਧਰੋਂ ਦੇ ਦਿੰਦੇ ਪ੍ਰਸ਼ਾਦ। ਸਾਹਮਣੇ ਸ਼ੀਸ਼ੇ ਵਿੱਚ ਦਰਸ਼ਨ ਕਰੀ ਚਲੋ ਜਗ੍ਹਾ ਦੇ ਜੀ।
ਆਹ ਦੇਖੋ ਜੀ,
ਸਾਹਮਣੇ ਸ਼ੀਸ਼ੇ ਵਿੱਚ ਦਰਸ਼ਨ ਕਰੀ ਚਲੋ ਜਗ੍ਹਾ ਦੇ ਜੀ।
ਦਰਸ਼ਨ ਕਰੋ ਜਗ੍ਹਾ ਦੇ ਉਸ ਸਥਾਨ ਦੇ।
ਸਾਹਮਣੇ ਸ਼ੀਸ਼ੇ ਵਿੱਚ ਜਗ੍ਹਾ ਦਰਸ਼ਨ ਕਰ, ਸਾਹਮਣੇ ਸ਼ੀਸ਼ੇ ਵਿੱਚ ਜਗ੍ਹਾ ਦਰਸ਼ਨ ਕਰੀ ਚਲੋ ਜੀ। ਆਜੋ ਜੀ, ਸਾਹਮਣੇ ਸ਼ੀਸ਼ਾ ਲੱਗਾ ਹੋਇਆ।